ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪਿੰਡ ਗੁਨੀਆ। ਸੋ ਪਿੰਡ ਗੁਨੀਆ ਪਹੁੰਚਣ ਦਾ ਸਾਡਾ ਇੱਕ ਕਾਰਨ ਸੀ ਜੀ, ਇਸ ਪਿੰਡ ਵਿੱਚ ਇੱਕ ਪਰਿਵਾਰ ਐਸਾ ਸੀ, ਬਹੁਤ ਹੀ ਜ਼ਿਆਦਾ ਲੋੜਵੰਦ ਪਰਿਵਾਰ ਸੀ ਔਰ ਇਸ ਪਰਿਵਾਰ ਨੂੰ ਰਹਿਣ ਵਾਸਤੇ ਜਿਹੜਾ ਵਾ ਜੀ, ਇਹ ਬਿਲਕੁਲ ਕੱਚਾ ਜਿਹੜਾ ਇੱਕ ਮਕਾਨ ਸੀ, ਇੱਕ ਛੱਤ ਸੀ ਜਿਹਦੇ ਵਿੱਚ ਤਰਪਾਲ ਪਾ ਕੇ ਰਹਿ ਰਹੇ ਸੀ। ਪਹਿਲਾਂ ਮੈਂ ਤਸਵੀਰ ਸਾਂਝੀ ਕਰਦਾ ਤੁਹਾਡੇ ਨਾਲ ਵੀ ਕਿੰਨਾ ਹਾਲਾਤਾਂ 'ਚ ਇਹ ਲੋਕ ਰਹਿ ਰਹੇ ਸੀ। ਇਹ ਦਿਖਾਓ ਜਰਾ, ਇਸ ਸਾਈਡ ਤੋਂ ਆ ਜਾਓ, ਇਸ ਸਾਈਡ ਤੋਂ ਆ ਜਾਓ। ਸੋ ਹਾਲਾਤ ਬੜੇ ਮਾੜੇ ਸੀ ਮਕਾਨ ਦੇ ਔਰ ਉੱਪਰ ਤਰਪਾਲ ਪਾ ਕੇ ਜਿਹੜਾ ਵਾ ਇਹ ਲੋਕ ਵਿਚਾਰੇ ਗੁਜ਼ਾਰਾ ਕਰ ਰਹੇ ਸੀ। ਔਰ ਦੇਖੋ ਤੁਸੀਂ ਕਿ ਕਿੰਨਾ ਹਾਲਾਤਾਂ 'ਚ ਟਾਈਮ ਬਤੀਤ ਕਰ ਰਹੇ ਹੋਣ, ਪਰ ਅੱਜ ਇਹਨਾਂ ਦੀ ਸੁਣੀ ਗਈ ਜੀ, ਗੁਰੂ ਮਹਾਰਾਜ ਨੇ ਇਹਨਾਂ ਦੀ ਸੁਣ ਲਈ ਆ। ਔਰ ਸਮਾਜ ਸੇਵਾ ਦੇ ਵਿੱਚ ਜਿਹੜਾ ਵਾ ਉਲਾਂਘਾ ਪੁੱਟ ਰਹੇ ਜਿਹੜੇ ਗੁਰਿੰਦਰ ਸਿੰਘ ਗਜਨੀਪੁਰ ਜਿਹੜੇ ਨੇ ਜੀ, ਸਰਦਾਰ ਗਜਨੀਪੁਰ, ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵਾ। ਵੈਸੇ ਤਾਂ ਲਗਾਤਾਰ ਸਮਾਜ ਭਲਾਈ ਦੇ ਕੰਮ ਕਰ ਰਹੇ ਨੇ ਔਰ ਸਮਾਜ ਵਿੱਚ ਬਹੁਤ ਵਧੀਆ ਇਹਨਾਂ ਦਾ ਨਾਮ ਆ ਜੀ। ਔਰ ਅੱਜ ਇਹਨਾਂ ਦਾ ਜਿਹੜਾ ਲੈਂਟਰ ਪਾਇਆ ਜਾ ਰਿਹਾ ਹੈ ਪਰਿਵਾਰ ਦਾ ਜੀ। ਸੋ ਗੱਲਬਾਤ ਕਰ ਲੈਂਦੇ ਭਾਜੀ ਉਹਨਾਂ ਨਾਲ। ਭਾਜੀ, ਇੱਕ ਵੱਡਾ ਉਪਰਾਲਾ ਜਿਹੜਾ ਤੁਸੀਂ ਇੱਕ ਹੋਰ ਕਰਤਾ, ਵੈਸੇ ਤਾਂ ਤੁਸੀਂ ਲਗਾਤਾਰ ਹੀ ਸਮਾਜ ਸੇਵਾ ਕਰ ਰਹੇ ਹੋ ਔਰ ਅੱਜ ਇਹ ਵੀ ਇੱਕ ਉਪਰਾਲਾ ਬੜਾ ਵੱਡਾ ਕੀਤਾ ਜੀ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਨੂੰ ਇਹ ਐਕਚੁਅਲੀ ਮੇਰੇ ਫਰੈਂਡਸ ਜਿੰਨੇ ਯਾਰ ਦੋਸਤ ਸੀ ਨਾ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮਤਲਬ ਸਾਰਾ ਉਪਰਾਲਾ ਜਿਹੜਾ ਆ ਇਹ ਫਤਿਹ ਹੋਇਆ ਕੰਮ ਜੀ, ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ। ਬੇਸ਼ੱਕ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਸਾਡਾ ਨਾਂ ਨਹੀਂ ਵਿੱਚ ਆਉਣ ਦਿਓ, ਪਰ ਫਿਰ ਵੀ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਐਡਾ ਵੱਡਾ ਉਪਰਾਲਾ ਜਿਹੜਾ ਉਹਨਾਂ ਦੇ ਸਹਿਯੋਗ ਨਾਲ ਅੱਜ ਜਿਹੜਾ ਆ ਕਾਰਜ ਰਾਸ ਹੋਇਆ, ਤੇ ਪਰਮਾਤਮਾ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ, ਕਿੱਦਾਂ ਮਨ 'ਚ ਕਿੱਦਾਂ ਵਿਚਾਰ ਆਉਂਦਾ ਵੀ ਆਪਾਂ ਸਮਾਜ ਸੇਵਾ ਦੇ ਇੱਦਾਂ ਦੇ ਕੰਮ ਕਰਨੇ? ਕਿਉਂਕਿ ਮੈਂ ਤੁਹਾਨੂੰ ਲਗਾਤਾਰ ਵੇਖਦਾ ਤੁਸੀਂ ਸਮਾਜ ਭਲਾਈ ਦੇ ਕੰਮ ਕਰਦੇ ਹੋ।
ਹਾਂਜੀ, ਦੇਖੋ ਜੀ, ਇਹ ਤਾਂ ਆਪਣੇ ਦਿਲ ਦੀ ਇੱਛਾ ਹੁੰਦੀ ਆ, ਬਾਕੀ ਆ ਵੀ ਤੁਹਾਨੂੰ ਜੇ ਸਹਿਯੋਗ ਮਿਲਦਾ ਆ। ਮੈਨੂੰ ਯਾਰਾਂ ਦੋਸਤਾਂ ਦਾ ਕਾਫੀ ਸਹਿਯੋਗ ਆ, ਇੱਕ ਆਵਾਜ਼ ਦਈਦਾ ਆ। ਆਹ ਫਲੱਡ ਜਿਹੜੇ ਆਈ ਸੀ, ਇਹਦੇ ਵਿੱਚ ਅਸੀਂ 4 ਤੋਂ 5 ਕੁਇੰਟਲ ਜਿਹੜਾ ਮਿਨਰਲ ਮਿਕਸਚਰ ਗਾਵਾਂ ਲਈ ਭੇਜਿਆ ਸੀ ਡੇਰਾ ਬਾਬਾ ਨਾਨਕ। ਤੇ ਉਸ ਤੋਂ ਬਾਅਦ ਫਿਰ ਇਹ ਕੰਡੀਸ਼ਨ ਦੱਸੀ ਇਹਨਾਂ ਨੇ, ਫਿਰ ਸਾਡੇ ਦਿਲ ਵਿੱਚ ਵੀ ਆਇਆ ਵੀ ਇੱਦਾਂ ਨਹੀਂ ਵੀ ਜਿਹੜਾ ਬੰਦਾ ਆਪਣੇ ਲਈ ਤਾਂ ਕਰਦਾ ਆ, ਤੇ ਅਗਰ ਅਸੀਂ ਕਿਸੇ ਲਈ ਕਰਦੇ ਆ ਤੇ ਉਹ ਜ਼ਿਆਦਾ ਮਤਲਬ ਵਧੀਆ ਆਪ ਨੂੰ ਸ਼ਾਂਤੀ ਮਿਲਦੀ ਆ। ਤੇ ਫਿਰ ਉਹਨਾਂ ਦੇ ਸਹਿਯੋਗ ਨਾਲ ਅੱਜ ਇਹ ਵਾਲਾ ਐਡਾ ਵੱਡਾ ਉਪਰਾਲਾ ਜਿਹੜਾ ਮਹਾਰਾਜ ਨੇ ਸਿਰੇ ਬਹੁਤ ਜ਼ਿਆਦਾ ਜੀ, ਇਹ ਜੋ ਇਹਦੇ ਵਿੱਚ ਸਕੂਨ ਆ, ਹੋਰ ਕਿਤੇ ਵੀ ਨਹੀਂ ਸਕੂਨ ਆ।
ਕਿਤੇ ਨਾ ਕਿਤੇ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ।
ਬਹੁਤ ਵਧੀਆ ਜੀ।
ਭਾਜੀ, ਇਹ ਇਦਾਂ ਦੇ ਉਪਰਾਲੇ ਗਾਂਹ ਹੋਰ ਵੀ ਜਿਹੜੇ ਨੌਜਵਾਨ ਸਾਡੇ, ਉਹਨਾਂ ਨੂੰ ਵੀ ਕਰਨੇ ਚਾਹੀਦੇ ਭਾਜੀ।
ਬਿਲਕੁਲ ਜੀ, ਜਿਹੜੀ ਅੱਜ ਦੀ ਨਵੀਂ ਪੀੜ੍ਹੀ ਆ, ਨਸ਼ਿਆਂ ਤੋਂ ਦੂਰ ਰਹਿ ਕੇ ਜਿਹੜੇ ਇੱਦਾਂ ਦੇ ਉਪਰਾਲੇ ਜਿਹੜੇ ਸਾਨੂੰ ਲਗਾਤਾਰ ਕਰਨੇ ਚਾਹੀਦੇ ਆ। ਸਾਨੂੰ ਮਨ ਨੂੰ ਸਕੂਨ ਮਿਲਦਾ ਇਹੋ ਜਿਹੀ ਸੇਵਾ ਕਰਕੇ ਵੀ ਆਪਾਂ ਕਿਸੇ ਲੋੜਵੰਦ ਕੀ ਕਹਿ ਸਕਦੇ ਹਾਂ ਕਿ ਪਰਮਾਤਮਾ ਦਾ ਆਸ਼ੀਰਵਾਦ ਆ ਤੇ ਸੱਜਣਾ ਮਿੱਤਰਾਂ ਦੇ ਆਸ਼ੀਰਵਾਦ ਨਾਲ ਜਿਹੜਾ ਇਹੋ ਜਿਹੇ ਕਾਰਜ ਜਿਹੜੇ ਆਪਾਂ ਕਰਦੇ ਆ। ਬਹੁਤ ਲੋੜਵੰਦ ਪਰਿਵਾਰ ਸੀ, ਛੋਟੇ ਛੋਟੇ ਬੱਚੇ ਸੀ, ਤਰਸ ਆਇਆ, ਚਲੋ ਪਰਮਾਤਮਾ ਨੇ ਕਿਰਪਾ ਕੀਤੀ ਤੇ ਲੈਂਟਰ ਅੱਜ ਤੁਹਾਡੇ ਸਾਹਮਣੇ ਆ, ਲੈਂਟਰ ਪੈ ਗਿਆ।
ਔਰ ਮੈਂ ਦੇਖ ਰਿਹਾ ਭਾਜੀ, ਇਸ ਤੋਂ ਇਲਾਵਾ ਵੀ ਅਸੀਂ ਦੇਖਦੇ ਹਾਂ ਵੀ ਸਮਾਜ ਵਿੱਚ ਜਿਹੜਾ ਵਾ ਲਗਾਤਾਰ ਭਾਜੀ ਉਹਨਾਂ ਵੱਲੋਂ ਜਿਹੜਾ ਕੀਤਾ ਜਾਂਦਾ, ਸੇਵਾਵਾਂ ਨਿਭਾਈਆਂ ਜਾਂਦੀਆਂ ਵਾ ਔਰ ਇਹਨਾਂ ਦੇ ਇਲਾਕੇ ਵਿੱਚ ਵੀ ਨਾਮ ਆ ਭਾਜੀ।
ਬਿਲਕੁਲ ਜੀ, ਇਹ ਬੜੇ ਦਿਲੋਂ ਸੱਚੇ ਮਨ ਤੋਂ ਜਿਹੜੀ ਇਹ ਸੇਵਾ ਕਰਦੇ ਨੇ। ਹਾਂਜੀ, ਬਿਲਕੁਲ ਜੀ, ਕੋਈ ਮਨ ਦੇ ਵਿੱਚ ਐਬ ਨਹੀਂ, ਖੋਟ ਨਹੀਂ, ਬੜਾ ਸੱਜਣਾ ਨਾਲ ਇਹਨਾਂ ਦਾ ਪ੍ਰੇਮ ਪਿਆਰ ਆ। ਜੋ ਇਹ ਕਹਿ ਦੇਣ ਉਹ 'ਤੇ ਉਹ ਪਹਿਰਾ ਦਿੰਦੇ ਨੇ। ਇਸ ਗੱਲੋਂ ਇਹਨਾਂ ਦਾ ਜਿਹੜੇ ਵਧਾਈ ਦੇ ਪਾਤਰ ਨੇ।
ਹਾਂਜੀ, ਬਿਲਕੁਲ ਜੀ।
ਸੋ ਅਸੀਂ ਦੇਖੋ ਜਿਹੜੇ ਲੋੜਵੰਦ ਲੋਕ ਨੇ ਜੀ, ਉਹਨਾਂ ਨੂੰ ਅਪੀਲ ਕਰਾਂਗੇ, ਜੇਕਰ ਕੋਈ ਜ਼ਰੂਰਤਮੰਦ ਹੈਗਾ ਵਾ ਤਾਂ ਤੁਸੀਂ ਭਾਜੀ ਉਹਨਾਂ ਨਾਲ ਜਿਹੜਾ ਸੰਪਰਕ ਵੀ ਕਰ ਸਕਦੇ ਹੋ। ਇਹ ਹਮੇਸ਼ਾ ਬਾਂਹ ਫੜਦੇ ਆ ਜੀ, ਅਗਾਂਹ ਆ ਕੇ ਬਾਂਹ ਫੜਦੇ ਆ। ਹੁਣ ਜਿਸ ਤਰ੍ਹਾਂ ਪਿੱਛੇ ਹੜ੍ਹ ਆਏ ਸੀ, ਹੜ੍ਹਾਂ ਦੇ ਵਿੱਚ ਵੀ ਜਿਹੜਾ ਵਾ ਜੀ ਇਹਨਾਂ ਨੇ ਇੱਕ ਵੱਡਾ ਰੋਲ ਨਿਭਾਇਆ ਸੀ। ਸੋ ਪਿੰਡ ਵਾਸੀ ਵੀ ਸਾਡੇ ਨਾਲ ਨੇ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਵੱਡਾ ਰੋਲ ਜਿਹੜਾ ਵਾ ਨਿਭਾ ਰਹੇ ਆ ਗਜਨੀਪੁਰ ਜੀ।
ਬਹੁਤ ਵਧੀਆ ਭਾਈ ਗੁਰਿੰਦਰ ਸਿੰਘ ਗਜਨੀਪੁਰ ਵਾਲਿਆਂ ਨੇ। ਪਹਿਲਾਂ ਤਾਂ ਸਾਰੇ ਫੋਟੋਆਂ ਲਵਾ ਲਵਾ ਜਾਈ ਜਾਂਦੇ ਸੀ, ਤੋਂ ਕਿਸੇ ਨੇ ਨਹੀਂ ਵੇਖਿਆ ਤੱਕ ਨਹੀਂ ਇਹਨਾਂ ਨੇ। ਮਹਾਰਾਜ ਇਹਨਾਂ ਦੀ ਨਜ਼ਰ ਪਈ, ਇਹਨਾਂ ਨੇ ਬਹੁਤ ਵਧੀਆ ਸੇਵਾ ਕੀਤੀ ਸਾਡੇ ਪਿੰਡ ਵਿੱਚ ਸਾਡੇ ਆ ਕੇ। ਹਾਂਜੀ।
ਕਿਤੇ ਨਾ ਕਿਤੇ ਸੰਤੁਸ਼ਟੀ ਹੁੰਦੀ ਹੈ ਜੋ ਤੁਹਾਡਾ ਤਾਂ ਗੁਆਂਢ ਆ ਬਿਲਕੁਲ ਨਾ, ਜਿਨ੍ਹਾਂ ਦੇ ਹਾਲਾਤ ਹੋਏ।
ਭਾਜੀ, ਬਹੁਤ ਜ਼ਿਆਦਾ ਮਹਾਰਾਜ ਇਹਨਾਂ ਨੂੰ ਤਰੱਕੀਆਂ ਹੋਰ ਬਖਸ਼ੇ ਮਹਾਰਾਜ ਨੂੰ। ਇਹਨਾਂ ਨਜ਼ਰ ਪਈ ਹੈ ਵਾਹਿਗੁਰੂ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਵਧੀਆ ਕੰਮ ਹੋ ਬਿਲਕੁਲ, ਬਿਲਕੁਲ।
ਬਹੁਤ ਵਧੀਆ ਕੰਮ ਕੀਤਾ ਜੀ ਇਹਨਾਂ ਨੇ।
ਇਹ ਭਾਜੀ, ਇੱਕ ਮਿੰਟ ਆਇਓ। ਕਿਤੇ ਨਾ ਕਿਤੇ ਗਜਨੀਪੁਰ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵਾ, ਸ਼ਲਾਘਾਯੋਗ ਆ ਭਾਜੀ।
ਬਿਲਕੁਲ ਜੀ, ਬਹੁਤ ਸ਼ਲਾਘਾਯੋਗ ਕੰਮ ਹੈ ਜਿਹੜਾ ਇਹਨਾਂ ਨੇ ਕੀਤਾ ਵਾ ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਹੋਰ ਚੜ੍ਹਦੀ ਕਲਾ ਨਾਲ ਕੰਮ ਕਰਨ ਤੇ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ।
ਸਮਾਜ 'ਚ ਜਿਹੜੇ ਹੋਰ ਨੌਜਵਾਨ ਆ, ਉਹਨਾਂ ਨੂੰ ਵੀ ਇੱਦਾਂ ਦੇ ਕੰਮ ਕਰਨੇ ਚਾਹੀਦੇ ਭਾਜੀ।
ਹਾਂਜੀ, ਹਾਂਜੀ, ਬਿਲਕੁਲ ਭਾਜੀ, ਕਰਨੇ ਚਾਹੀਦੇ ਜੀ। ਬਹੁਤ ਗੁਰਵਿੰਦਰ ਭਾਜੀ ਗਜਨੀਪੁਰ ਸਾਹਿਬ ਹੋਣਾਂ ਬਹੁਤ ਵਧੀਆ ਕੰਮ ਕੀਤਾ। ਗਰੀਬ ਪਰਿਵਾਰ ਸੀ, ਲੋੜਵੰਦ ਪਰਿਵਾਰ ਸੀ ਤੇ ਇਹਨਾਂ ਬਹੁਤ ਵਧੀਆ ਕੀਤਾ। ਇਹਨਾਂ ਦਾ ਧੰਨਵਾਦ। ਸਾਡੇ ਪਿੰਡ 'ਚ ਆ ਕੇ ਇਹਨਾਂ, ਦੂਜੇ ਪਿੰਡੋਂ ਵੇਖੋ ਜੀ, ਆ ਕੇ ਸਾਡੇ ਪਿੰਡ 'ਚ ਗਰੀਬ ਬੰਦੇ ਦੀ ਬਾਂਹ ਫੜੀ। ਬਹੁਤ ਬਹੁਤ ਧੰਨਵਾਦ ਇਹਨਾਂ ਦੀ, ਮਿਹਰਬਾਨੀ।
ਕਈ ਆਉਂਦੇ ਆ ਵੀ ਫੋਟੋਆਂ ਲਵਾ ਕੇ ਚੱਲ ਜਾਂਦੇ ਆ, ਪਰ ਕਰਦੇ ਨਹੀਂ। ਇਹਨਾਂ ਨੇ ਗਰਾਊਂਡ ਤੇ ਕਰਕੇ ਦੱਸਿਆ ਭਾਜੀ।
ਅੱਜ ਇਹ ਤੁਹਾਡੇ ਸਾਹਮਣੇ ਜੀ ਲੈਂਟਰ ਪੈਣ ਡਿਆ ਜੇ, ਕੀਤਾ ਤੇ ਲੈਂਟਰ ਪੈਣ ਡਿਆ ਜੇ ਨਾ, ਉਹਦਾ ਗੱਲਾਂ ਬਾਤਾਂ ਨਾਲ ਥੋੜ੍ਹਾ ਲੈਂਟਰ ਪੈਣ ਡਿਆ ਜੇ ਇਹਨਾਂ।
ਹਾਂਜੀ ਭਾਜੀ, ਇੱਧਰ ਆ ਜੀ ਸਰ। ਹਾਂਜੀ।
ਹਾਂਜੀ, ਬਾਕੀ ਅਸੀਂ ਸਪੈਸ਼ਲੀ ਤੁਹਾਡਾ ਸ਼ਰਮਾ ਜੀ thanks ਕਰਨਾ ਚਾਹੁੰਦੇ ਹਾਂ ਵੀ ਤੁਸੀਂ ਸਾਡੀ ਹਰ ਇੱਕ ਕਵਰੇਜ ਕਰਦੇ ਹੋ। ਲਾਸਟ ਟਾਈਮ ਵੀ ਤੁਸੀਂ ਸਾਡੀ ਫਲੱਡਸ ਵਿੱਚ ਉੱਥੇ ਡੇਰਾ ਬਾਬਾ ਨਾਨਕ, ਉੱਥੇ ਵੀ ਤੁਸੀਂ ਕਵਰੇਜ ਕੀਤੀ ਆ ਦੋ ਤਿੰਨ ਲੈਂਟਰਾਂ ਵਿੱਚ। ਅੱਗੇ ਇਸੇ ਤਰ੍ਹਾਂ ਤੁਸੀਂ ਸਹਿਯੋਗ ਸਾਡਾ ਦਿੰਦੇ ਰਹੋ।
ਭਾਜੀ, ਮੇਰਾ ਵੈਸੇ ਵੀ ਮੇਰੀ ਤਮੰਨਾ ਹੁੰਦੀ ਹੈ ਵੀ ਜੇ ਕੋਈ ਚੰਗਾ ਕੰਮ ਕਰ ਰਿਹਾ ਤਾਂ ਉਹਦਾ ਸਾਥ ਦੇਣਾ ਜੀ। ਤੁਸੀਂ ਚੰਗਾ ਕੰਮ ਕਰਦੇ ਹੋ, ਮੇਰਾ ਫਰਜ਼ ਬਣਦਾ ਤੁਹਾਡਾ ਸਾਥ ਦੇਣਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ।
ਸੋ ਅਸੀਂ ਆਪਣੇ NRI ਵੀਰਾਂ ਨੂੰ ਅਪੀਲ ਕਰਾਂਗੇ ਵੀ ਦੇਖੋ, ਜੇ ਸਾਡਾ ਕੋਈ ਭਰਾ ਚੰਗਾ ਕੰਮ ਕਰ ਰਿਹਾ ਤੇ ਉਹਦੇ ਨਾਲ ਸਾਥ ਜ਼ਰੂਰ ਦਿਆ ਕਰੋ। ਵੈਸੇ ਤਾਂ ਸਾਥ ਬਹੁਤ ਜ਼ਿਆਦਾ ਦਿੰਦੇ ਨੇ ਸੱਜਣ ਮਿੱਤਰ ਜਿਹੜੇ ਇਹਨਾਂ ਦੇ ਆ ਜੀ, ਉਹ ਸਾਥ ਨਿਭਾਉਂਦੇ ਨੇ। ਔਰ ਅਸੀਂ ਹੋਰ ਵੀ ਨੌਜਵਾਨਾਂ ਨੂੰ ਵੀ ਅਪੀਲ ਕਰਾਂਗੇ ਵੀ ਇਹਨਾਂ ਤੋਂ ਸਿੱਖਿਆ ਲੈ ਕੇ ਜਿਹੜਾ ਅਗਾਂਹ ਆਓ ਔਰ ਚੰਗੇ ਕਰਮ ਕਰੋ, ਚੰਗੇ ਇਨਸਾਨ ਬਣੋ। ਸੋ ਦੇਖੋ ਤੁਸੀਂ, ਇਹ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵਾ, ਲੈਂਟਰ ਪਾਇਆ ਜਾ ਰਿਹਾ ਵਾ, ਇਹ ਗੁਨੀਆਂ ਪਿੰਡ ਵਿੱਚ ਇਹ ਪਰਿਵਾਰ ਜਿਹੜਾ ਸੀ ਲੋੜਵੰਦ ਪਰਿਵਾਰ ਸੀ ਔਰ ਲੋੜਵੰਦ ਪਰਿਵਾਰ ਦੀ ਬਾਂਹ ਜਿਹੜੀ ਆ ਫੜੀ ਗਈ ਹੈ ਜੀ। ਸੋ ਇਹ ਸਾਡਾ ਜਿਹੜਾ ਵਾ ਜੀ ਮਕਸਦ, ਦੇਖੋ ਸਾਡਾ ਇਹ ਵੀਡੀਓ ਦਿਖਾਉਣ ਦਾ ਵੀ ਮਕਸਦ ਇਹ ਆ ਵੀ ਅਗਾਂਹ ਹੋਰ ਵੀ ਨੌਜਵਾਨ ਅੱਗੇ ਆਉਣ ਔਰ ਐਦਾਂ ਹੀ ਗਜਨੀਪੁਰ ਵਰਗੂ ਜਿਹੜੇ ਆ ਜੀ ਕੰਮ ਆਪਣੇ ਜਿਹੜੇ ਅਗਾਂਹ ਨਿਭਾਉਣ ਜੀ ਔਰ ਮਾੜੀਆਂ ਆਦਤਾਂ ਨੂੰ, ਮਾੜੀਆਂ ਬੁਰਾਈਆਂ ਨੂੰ ਛੱਡ ਕੇ ਚੰਗੇ ਕਰਮ ਕਰਨ ਜੀ। ਸੋ ਗਜਨੀਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।